Punjab ਤੇ ਹਿਮਾਚਲ ਦੀ ਹੱਦ ਤੇ ਤਿੰਨ ਵੱਡੇ ਡੈਮ ਨੇ, ਜਿਹੜੇ ਕਿ ਹਿਮਾਚਲ ਦੇ ਵਿੱਚੋਂ punjab ਦੇ ਵਿੱਚ ਐਂਟਰੀ ਕਰਨ ਵਾਲੇ ਤਿੰਨ ਵੱਡੇ ਦਰਿਆਵਾਂ ਦੇ ਉੱਪਰ ਬਣੇ ਹੋਏ ਨੇ, ਰਾਵੀ ਦੇ ਉੱਪਰ, ਬਿਆਸ ਦੇ ਉੱਪਰ ਤੇ ਸਤਲੁਜ ਦੇ ਉੱਪਰ। ਇਹਨਾਂ ਤਿੰਨਾਂ ਡੈਮਾਂ ਦੇ ਵਿੱਚ ਅੱਜ 15 ਜੂਨ 2025 ਨੂੰ ਸਵੇਰੇ ਪਾਣੀ ਦਾ ਪੱਧਰ ਕੀ ਹੈ, ਉਹਦੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਰਣਜੀਤ ਸਾਗਰ ਡੈਮ ਦੀ ਗੱਲ ਕਰੀਏ ਤਾਂ ਜਿਹਦੀ ਫੁੱਲ ਕਪੈਸਿਟੀ ਆ, ਪੂਰਾ ਭਰ ਜਾਣ ਦੀ ਕਪੈਸਿਟੀ, ਉਹ ਹੈਗੀ ਆ 527.91 ਮੀਟਰ ਤੇ ਅੱਜ 15 ਜੂਨ ਨੂੰ ਸਵੇਰੇ ਉਹਦੇ ਵਿੱਚ ਜਿਹੜਾ ਪਾਣੀ ਦਾ ਪੱਧਰ ਸੀ ਉਹ 506.41 ਮੀਟਰ ਸੀਗਾ। ਡੈਮ ਦੇ ਵਿੱਚ ਪਿੱਛੋਂ ਪਾਣੀ ਆ ਰਿਹਾ 8337 ਕਿਊਸਕ ਅਤੇ ਅੱਗੇ ਪਾਣੀ ਛੱਡਿਆ ਜਾ ਰਿਹਾ 12,242 ਕਿਊਸਕ। ਜਿੰਨਾ ਪਾਣੀ ਪਿੱਛੋਂ ਆ ਰਿਹਾ ਉਸ ਤੋਂ ਕਿਤੇ ਜ਼ਿਆਦਾ ਪਾਣੀ ਅੱਗੇ ਛੱਡਿਆ ਜਾ ਰਿਹਾ, ਕਿਉਂਕਿ ਇਸ ਟਾਈਮ ਸਾਉਣੀ ਦੀਆਂ ਫਸਲਾਂ ਦਾ ਪੀਕ ਸੀਜ਼ਨ ਚੱਲ ਰਿਹਾ, ਬਿਜਲੀ ਦੀ ਡਿਮਾਂਡ ਵੀ ਪੀਕ ਤੇ ਆ, ਪੀਣ ਲਈ ਪਾਣੀ ਵੀ ਪੀਕ ਤੇ ਚਾਹੀਦਾ, ਇਸ ਕਰਕੇ ਜ਼ਿਆਦਾ ਜਿਹੜਾ ਪਾਣੀ ਡੈਮ ਚੋਂ ਛੱਡਿਆ ਜਾ ਰਿਹਾ ਹੈਗਾ। ਦੂਸਰਾ ਹੈਗਾ ਪੌਂਗ ਡੈਮ, ਜਿਹੜਾ ਕਿ ਬਿਆਸ ਦਰਿਆ ਦੇ ਉੱਪਰ ਤਲਵਾੜੇ ਤੋਂ ਉੱਪਰਲੇ ਪਾਸੇ ਕਾਂਗੜਾ ਜ਼ਿਲ੍ਹੇ ਦੇ ਵਿੱਚ ਹੈਗਾ, ਤਾਂ ਉਹਦੀ ਜਿਹੜੀ ਫੁੱਲ ਕਪੈਸਿਟੀ ਆ 1390 ਫੁੱਟ ਆ। ਵੈਸੇ 1400 ਫੁੱਟ ਤੱਕ ਵੀ ਉਹਨੂੰ ਕਈ ਵਾਰੀ ਭਰ ਲਿਆ ਜਾਂਦਾ ਗਾ, ਪਰ ਅੱਜ 15 ਜੂਨ 2025 ਨੂੰ ਉਹਦੇ ਵਿੱਚ ਪਾਣੀ ਦਾ ਪੱਧਰ 1289.64 ਫੁੱਟ ਹੈ, ਯਾਨੀ ਕਿ ਫੁੱਲ ਕਪੈਸਿਟੀ ਤੋਂ ਲਗਭਗ 100 ਫੁੱਟ ਡੈਮ ਥੱਲੇ ਫਿਰਦਾ ਗਾ। ਪਿੱਛੋਂ ਪਾਣੀ ਆ ਰਿਹਾ ਡੈਮ ਦੇ ਵਿੱਚ 6612 ਕਿਊਸਕ ਤੇ ਅੱਗੇ ਪਾਣੀ ਛੱਡਿਆ ਜਾ ਰਿਹਾ ਲਗਭਗ 10,000 ਕਿਊਸਕ। ਇਹਦੇ ਵਿੱਚ ਵੀ ਜਿੰਨਾ ਪਾਣੀ ਪਿੱਛੋਂ ਆ ਰਿਹਾ ਉਸ ਤੋਂ ਕਿਤੇ ਜ਼ਿਆਦਾ ਪਾਣੀ ਅੱਗੇ ਛੱਡਿਆ ਜਾ ਰਿਹਾ ਹੈਗਾ। ਤੇ ਸਭ ਤੋਂ ਵੱਡਾ ਡੈਮ ਆ ਜਿਹੜਾ ਸਤਲੁਜ ਦੇ ਉੱਪਰ ਭਾਖੜਾ ਡੈਮ, ਜਿਹਦੀ ਫੁੱਲ ਕਪੈਸਿਟੀ ਆ 1680 ਫੁੱਟ ਤੇ 15 ਜੂਨ ਨੂੰ ਅੱਜ ਸਵੇਰੇ ਉਹਦਾ ਪਾਣੀ ਦਾ ਜਿਹੜਾ ਪੱਧਰ ਆ ਉਹ 1557.52 ਫੁੱਟ ਹੈ। ਫੁੱਲ ਕਪੈਸਿਟੀ ਹੈ ਜਿਹੜੀ 1680 ਫੁੱਟ ਹੈ ਤੇ ਅੱਜ ਸਵੇਰੇ ਜਿਹੜਾ ਪਾਣੀ ਦਾ ਪੱਧਰ ਆ 1557.52 ਫੁੱਟ ਹੈ। ਇਹਦੇ ਵਿੱਚ ਪਿੱਛੋਂ ਪਾਣੀ ਆ ਰਿਹਾ 38,573 ਕਿਊਸਕ ਅਤੇ ਅੱਗੇ ਪਾਣੀ ਛੱਡਿਆ ਜਾ ਰਿਹਾ 33,400 ਜਿਹੜਾ 77 ਕਿਊਸਕ। ਕੁੱਲ ਮਿਲਾ ਕੇ ਕਹਾਣੀ ਇਹ ਆ ਕਿ ਤਿੰਨ ਦੇ ਤਿੰਨੇ ਡੈਮ ਕਾਫੀ ਜ਼ਿਆਦਾ ਊਣੇ ਨੇ। ਵੈਸੇ ਵੀ ਹਰ ਸਾਲ ਇਹਨਾਂ ਨੂੰ ਮੌਨਸੂਨ ਸੀਜ਼ਨ ਦੇ ਵਿੱਚ ਹੌਲੀ-ਹੌਲੀ 2-2.5 ਮਹੀਨਿਆਂ ਦੇ ਵਿੱਚ ਭਰਿਆ ਜਾਂਦਾ ਸਤੰਬਰ ਤੱਕ, ਫਿਰ ਪੂਰਾ ਸਾਲ ਇਹਨਾਂ ਦਾ ਪਾਣੀ ਪੀਣ ਲਈ, ਖੇਤੀਬਾੜੀ ਲਈ, ਬਿਜਲੀ ਦੀ ਪ੍ਰੋਡਕਸ਼ਨ ਦੇ ਲਈ punjab, Haryana ਤੇ ਰਾਜਸਥਾਨ ਦੇ ਬਹੁਤੇ ਖੇਤਰਾਂ ਦੇ ਲਈ ਵਰਤਿਆ ਜਿਹੜਾ ਜਾਂਦਾ ਗਾ। ਤੇ ਹਾਲ ਦੀ ਘੜੀ ਆਪਾਂ ਕੁਝ ਕੁ ਦਿਨਾਂ ਦੇ ਵਕਫੇ ਬਾਅਦ ਡੈਮਾਂ ਦੇ ਪਾਣੀ ਦੇ ਪੱਧਰ ਦੀ ਜ਼ਿਕਰ ਕਰਿਆ ਕਰਾਂਗੇ ਤੇ ਜਦੋਂ ਇਹ ਭਰਨ ਦੇ ਨੇੜੇ ਪਹੁੰਚ ਗਏ ਜਾਂ ਕਿਤੇ ਪਹਾੜਾਂ ਦੇ ਵਿੱਚ ਜ਼ਿਆਦਾ ਮੀਂਹ ਪੈ ਗਿਆ, ਫਿਰ ਆਪਾਂ ਡੇ ਟੂ ਡੇ ਵੀ ਡਾਟਾ ਤੁਹਾਡੇ ਨਾਲ ਜਿਹੜਾ ਸਾਂਝਾ ਕਰਦੇ ਰਹਾਂਗੇ। ਤੇ ਹਾਲ ਫਿਲਹਾਲ ਅਗਲੇ 15 ਦਿਨ ਲਈ ਕੋਈ ਖਾਸ ਅਲਰਟ, ਕੋਈ ਕੁਛ ਇਹੋ ਜਿਹਾ ਸਿਸਟਮ ਨਹੀਂ ਹੈਗਾ। ਤੇ ਇੱਕ ਚੌਥਾ ਦਰਿਆ ਹੈਗਾ ਘੱਗਰ, ਘੱਗਰ ਦੇ ਉੱਪਰ ਕੋਈ ਵੱਡਾ ਡੈਮ ਨਹੀਂ ਹੈਗਾ। ਉਹ ਜਦੋਂ ਵੀ ਘੱਗਰ ਦੇ ਕੈਚਮੈਂਟ ਏਰੀਏ ਦੇ ਵਿੱਚ ਕੋਈ 2 ਦਿਨ ਲਗਾਤਾਰ ਬਾਹਲਾ ਮੀਂਹ ਪੈ ਜਾਵੇ ਟਾਂਗਰੀ, ਮਾਰਕੰਡਾ, ਘੱਗਰ, ਪਟਿਆਲੇ ਵਾਲੀ ਨਦੀ ਜਾਂ ਸੁਨਾਮ ਵਾਲੀ ਚੋਹ ਭਰ ਕੇ ਚੱਲ ਜਾਣ, ਉਹ ਸਾਰਾ ਪਾਣੀ ਘੱਗਰ ਦੇ ਵਿੱਚ ਆ ਜਾਂਦਾ ਤੇ ਫਿਰ ਘੱਗਰ ਭਰ ਕੇ ਚੱਲ ਜਾਂਦਾ। ਹਾਲ ਫਿਲਹਾਲ ਉਹਦੇ ਲਈ ਵੀ ਕੋਈ ਖਾਸ ਇਦਾਂ ਦਾ ਅਪਡੇਟ ਜਿਹੜਾ ਨਹੀਂ ਹੈਗਾ। ਸੋ ਡੈਮਾਂ ਬਾਰੇ ਇਹੋ ਹੀ ਅਪਡੇਟ ਆ। ਤਿੰਨੇ ਮੇਨ ਡੈਮ ਨੇ punjab ਤੇ ਹਿਮਾਚਲ ਦੀ ਹੱਦ ਦੇ ਉੱਪਰ। ਇਹਨਾਂ ਦਾ ਨਿਰਮਾਣ ਹਿਮਾਚਲ ਦੇ ਵਿੱਚ ਜਦੋਂ ਕਦੇ ਭਾਰੀ ਮੀਂਹ ਪੈ ਜਾਂਦਾ ਸੀ, ਇੱਕਦਮ ਪਾਣੀ ਰੁੜ ਕੇ punjab ਦੇ ਵਿੱਚ ਹੜ੍ਹ ਨਾ ਲਿਆ ਦੇ, ਉਹ ਤੋਂ ਬਚਣ ਦੇ ਲਈ, ਬਿਜਲੀ ਪ੍ਰੋਡਕਸ਼ਨ ਦੇ ਲਈ ਤੇ ਸਾਰਾ ਸਾਲ ਸਿੰਚਾਈ ਦੇ ਲਈ ਨਹਿਰਾਂ ਚੱਲਦੀਆਂ ਰਹਿਣ, ਇਸ ਪਰਪਸ ਲਈ ਕੀਤਾ ਗਿਆ ਸੀ। ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।